Audio Jungle.
ਦਿੱਤਾ ਗਿਆ, ਉਹਨਾਂ ਨੂੰ ਬੇਨਤੀ ਆ ਉਹ ਵੀ ਆਪਣਾ ਸਨਮਾਨ ਲੈ ਜਾਣ। ਸਰਦਾਰ ਬਲਕਾਰ ਸਿੰਘ ਭਗਤਪੁਰ ਵਾਲੇ।
ਮੁੱਕੀ ਪੁੱਤ ਤੇ ਮਾਂ ਦੀ ਅੱਜ ਰਿਸ਼ਤੇਦਾਰੀ, ਰੱਜ ਰੱਜ ਤੈਨੂੰ ਵੇਖ ਲਾਂ ਮੈਂ। ਹੱਥ ਘੜੀਆਂ ਲਾਈਆਂ, ਤੇਰੇ ਪੂਰਨ ਪੁੱਤ ਦੇ ਹੱਥ ਘੜੀਆਂ ਲਾਈਆਂ। ਮੁੱਕੀ ਪੁੱਤ ਤੇ ਪਿਓ ਦੀ, ਮੁੱਕੀ ਪੁੱਤ ਤੇ ਮਾਂ ਦੀ ਅੱਜ ਰਿਸ਼ਤੇਦਾਰੀ, ਰੱਜ ਰੱਜ ਤੈਨੂੰ ਵੇਖ ਲਾਂ ਮੈਂ ਜਾਂਦੀ ਵਾਰੀ। ਕੰਧਾਂ ਦੇ ਵਿੱਚ ਟੱਕੀਆਂ ਮਾਰਸ਼ੀਆਂ ਮਾਰੇ, ਅੰਧੀਆਂ ਹੋ ਗਈਆਂ ਅੱਖੀਆਂ ਨੇ ਡੁੱਬ ਗਏ ਤਾਰੇ। ਉਹ ਬੂਹੇ ਵਿੱਚ ਜਲਾਵੇ ਨੇ ਵੀ ਫਿਰਦੀਆਂ ਲਾਈਆਂ, ਮੇਰੇ ਪੂਰਨ ਪੁੱਤ ਦੇ ਹੱਥ ਘੜੀਆਂ ਲਾਈਆਂ, ਮੇਰੇ ਪੂਰਨ ਪੁੱਤ ਦੇ ਹੱਥ ਘੜੀਆਂ ਲਾਈਆਂ। ਓ ਮੇਰੇ ਹੱਥ ਬਾਰੇ ਵੱਢ ਕੇ ਖੂਹੇ ਵਿੱਚ ਗਾਓ, ਹੱਥ ਬਾਰੇ ਵੱਢ ਕੇ ਖੂਹੇ ਵਿੱਚ ਗਾਓ। ਟੁਕੜੇ ਟੁਕੜੇ ਕਰਦੀ ਓ ਕਿਉਂ ਤੇਰੀਆਂ ਲਾਈਆਂ, ਮੇਰੇ ਪੂਰਨ ਪੁੱਤ ਨੇ ਹੱਥ ਘੜੀਆਂ ਲਾਈਆਂ, ਮੇਰੇ ਪੂਰਨ ਪੁੱਤ ਨੇ ਹੱਥ ਘੜੀਆਂ ਲਾਈਆਂ। ਸਾਰੇ ਕਮੇਟੀ ਵੱਲੋਂ ਬਹੁਤ ਸਾਰਾ ਮਾਣ। ਹਜੀ ਲੂਣਾ ਵਹਿਣ ਨੇ ਕੀ ਕੀਤੇ ਕਾਰੇ, ਮੱਤ ਮਾਰੀ ਸਲਵਾਰ ਦੀ ਰੰਗੇ ਬਲਕਾਰੇ। ਵਜਾ ਦਿਓ ਜੀ ਅੰਕਲ ਜੀ।
ਮੇਰਾ ਨਾਮ ਕੇਹਰ ਸਿੰਘ ਕਾਉਂਸਲਰ।
ਸਭ ਤੋਂ ਪਹਿਲਾਂ ਤਾਂ ਤੁਹਾਨੂੰ ਮੇਲੇ ਦੀਆਂ ਬਹੁਤ ਬਹੁਤ ਵਧਾਈਆਂ।
Thank you.
ਕਿੰਨਾ ਕੁ ਉਤਸ਼ਾਹ ਤੁਹਾਨੂੰ, ਕਿੰਨੀ ਕੁ ਖੁਸ਼ੀ ਹੈ, ਕੀ ਕਹਿਣਾ ਚਾਹੋਗੇ?
ਬੇਹੱਦ ਖੁਸ਼ੀ ਆ। ਮਾਲਕ ਹਰ ਸਾਲ ਇਦਾਂ ਹੀ ਰੌਣਕਾਂ ਵਧਾਈ ਜਾਵੇ, ਵੱਡੇ ਤੋਂ ਵੱਡੇ ਮੇਲੇ ਇਹ ਕਰਾਈਏ ਸਾਰੀ ਸੰਗਤ ਰਲ ਕੇ।
ਅੱਛਾ, ਜੇ ਆਪਾਂ ਗੱਲ ਕਰੀਏ ਮੇਲੇ ਦੇ, ਕਿੰਨੇ ਸਾਲਾਂ ਤੋਂ ਚੱਲਿਆ ਆ ਰਿਹਾ ਤੁਹਾਡੇ ਟਾਈਮ?
ਦੇਖੋ ਜੀ, ਮੇਰੀ ਉਮਰ ਸੱਠ ਪੈਂਹਠ ਸਾਲ ਹੋ ਗਈ ਆ, ਮੈਂ ਉਦੋਂ ਦਾ ਦੇਖਦਾ ਜੀ।
ਅੱਛਾ ਜੀ, ਤੋਂ ਵੀ ਪਹਿਲਾਂ।
ਪਹਿਲਾਂ ਉਹ ਤੋਂ ਪਹਿਲਾਂ ਵੱਡੇ ਵੱਡੇ ਦੇ ਕਰਾਉਂਦੇ ਰਹੇ ਆ, ਹੁਣ ਸਾਡੀ ਵਾਰੀ ਆ ਗਈ ਆ।
ਆ ਪਿੰਡ ਦਾ ਨਾਂ ਲੈ ਲਿਓ, ਲੈ ਲਿਓ, ਇੱਕ ਵਾਰੀ ਜ਼ਿਲ੍ਹੇ ਦਾ ਨਾਂ ਲੈ ਲਿਓ, ਕਿਹੜੇ ਪਿੰਡ ਤੋਂ ਹੋ ਰਿਹਾ?
ਦੇਖੋ ਜੀ, ਭਗਤਪੁਰ ਪਿੰਡ ਦੰਦੂਪੁਰ ਨੂੰ ਤਾਂ ਦੰਦੂਪੁਰ ਕਹਿੰਦੇ ਆ, ਨਾਲ ਮਹੱਲਾ ਸੰਤਪੁਰਾ ਜਿੱਥੇ ਦਾ ਮੈਂ ਕੌਂਸਲਰ ਆ, ਨਾਲ ਪ੍ਰੀਤ ਨਗਰ ਆ।
ਠੀਕ ਹੈ।
ਇਹ ਸਾਰੀ ਸੰਗਤ ਆਲੇ ਦੁਆਲੇ ਕਪੂਰਥਲੇ ਦੀ ਸਾਰੀ ਸੰਗਤ ਦੂਰੋਂ ਦਰਾਡੋਂ ਆ ਕੇ ਇਹ ਮੇਲੇ ਦੇ ਵਿੱਚ ਚਾਰ ਚੰਨ ਲਾਉਂਦੀਆਂ।
ਦਰਬਾਰ ਦਾ ਕੀ ਨਾਮ ਹੈ ਦਰਬਾਰ ਦਾ?
ਬਾਬਾ ਧੌਂਸੇ ਸ਼ਾਹ ਜੀ।
ਗੱਲ ਕਰੀਏ ਐਨ ਆਰ ਆਈ ਭਰਾਵਾਂ ਦੀ, ਕਿੰਨਾ ਕੁ ਸਹਿਯੋਗ ਰਿਹਾ?
ਵੇਖੋ ਜੀ, ਐਨ ਆਰ ਆਈ ਵੀਰਾਂ ਦਾ ਪੂਰਾ ਹੀ ਸਹਿਯੋਗ ਉਹਨਾਂ ਦਾ ਹੀ ਆ ਜੀ।
ਠੀਕ ਹੈ। ਸੰਗਤਾਂ ਬਹੁਤ ਬਹੁਤ ਦੂਰੋਂ ਆਈਆਂ, ਗਰਮੀ ਦਾ ਮੌਸਮ ਵੀ ਹੈ, ਕੀ ਕੀ ਪ੍ਰਬੰਧ, ਕੀ ਕੀ ਉਪਰਾਲੇ ਕੀਤੇ ਹੋਏ ਉਹਨਾਂ ਵਾਸਤੇ?
ਦੇਖੋ ਜੀ, ਉਹਨਾਂ ਵਾਸਤੇ ਹਰ ਪ੍ਰਬੰਧ ਕੀਤਾ ਗਿਆ, ਪੱਖੇ, ਕੂਲਰ, ਟੈਂਟ ਤਲਾਉਣੇ ਲਾਉਣੇ, ਕੁਰਸੀਆਂ ਵੀ, ਛਬੀਲਾਂ ਵੀ, ਜੂਸ ਵੀ, ਬੜੇ ਪ੍ਰਬੰਧ ਕੀਤੇ ਗਏ ਸੰਗਤਾਂ ਵੱਲੋਂ।
ਜਿਨ੍ਹਾਂ ਇਹਨਾਂ ਭਰਾ ਐਨ ਆਰ ਆਈ ਭਰਾ ਹੈਗੇ, ਉਹ ਬਾਹਰ ਹੈਗੇ, ਉਹ ਆ ਨਹੀਂ ਸਕੇ ਕਿਸੇ ਕਾਰਨ, ਤੇ ਉਹਨਾਂ ਨੂੰ ਆਪਣਾ ਕੀ ਸੰਦੇਸ਼, ਕੀ ਮੈਸੇਜ ਦੇਣਾ ਚਾਹੋਗੇ?
ਉਹਨੂੰ ਇਹ ਸੰਦੇਸ਼ ਦੇਵਾਂਗੇ, ਦੇਸ਼ਾਂ ਪ੍ਰਦੇਸ਼ਾਂ ਵੱਡੀਆਂ ਵੱਡੇ ਕਾਰੋਬਾਰ ਵ- ਵਸਦੇ ਰਹਿਣ, ਦਿਨ ਦੁਗਣੀ ਰਾਤ ਚ ਮਿਹਨਤ ਅਹ, ਤਰੱਕੀ ਕਰਨ, ਇਸੇ ਤਰ੍ਹਾਂ ਮੇਲੇ ਕਰਾਉਂਦੇ ਆ, ਉਹਨਾਂ ਵੀਰਾਂ ਦੇ ਸਿਰ ਤੇ ਹੀ ਇਹ ਮੇਲੇ ਹੁੰਦੇ ਆ ਜੀ।
ਹੁਣ ਇਸ ਤੋਂ ਬਾਅਦ ਛਿੰਝ ਦਾ ਪ੍ਰੋਗਰਾਮ ਹੈ, ਅੱਜ ਕੱਲ੍ਹ ਦੀ ਨੌਜਵਾਨ ਪੀੜ੍ਹੀ ਨੂੰ ਕੀ ਕਹਿਣਾ ਚਾਹੋਗੇ?
ਮੈਂ ਉਹਨਾਂ ਨੂੰ ਕਹਾਂਗਾ ਕਿ ਨਸ਼ਿਆਂ ਤੋਂ ਦੂਰ ਰਹੋ, ਨਸ਼ਿਆਂ ਤੋਂ ਵਰਜਿਤ ਹੋਵੋ, ਖੇਡਾਂ ਦੇ ਵਿੱਚ, ਗੇਮਾਂ ਦੇ ਵਿੱਚ, ਕਬੱਡੀ ਦੇ ਵਿੱਚ, ਕੁਸ਼ਤੀਆਂ ਦੇ ਵਿੱਚ ਵੱਧ ਤੋਂ ਵੱਧ ਹਿੱਸਾ ਲਵੋ।
ਅੱਜ ਕੀ ਰਾਏ ਹੈ?
ਮੇਰਾ ਨਾਮ ਜਗੀਰ ਸਿੰਘ ਥਿੰਦ ਹੈ ਜੀ।
ਅੱਜ ਸਾਲਾਨਾ ਜੋੜ ਮੇਲਾ ਲੱਗਿਆ ਹੈ, ਇਸ ਤੋਂ ਬਾਅਦ ਹੁਣ ਕਿਸ਼- ਕੁਸ਼ਤੀਆਂ ਵੀ ਹੈਗੀਆਂ, ਕਿੰਨਾ ਕੁ ਉਤਸ਼ਾਹ, ਕਿੰਨਾ ਕੁ ਚਾਅ ਹੈਗਾ ਇੱਥੇ ਤੁਹਾਨੂੰ?
ਤੇ ਧੰਨ ਧੰਨ ਬਾਬਾ ਧੌਂਸੇ ਸ਼ਾਹ ਜੀ ਦੇ ਕਿੰਨਾ ਸਾਲਾਨਾ ਜੋੜ ਮੇਲੇ ਨੂੰ ਮੁੱਖ ਰੱਖਦਿਆਂ ਹੋਇਆਂ ਇੱਥੇ ਬਹੁਤ ਸੋਹਣੇ ਪ੍ਰਬੰਧ ਕੀਤੇ ਗਏ ਨੇ। ਲੰਗਰ ਪਾਣੀ ਦਾ ਵੀ ਆ, ਖੇਡਾਂ ਦਾ ਵੀ ਪ੍ਰੋਗਰਾਮ ਆ ਔਰ ਬਾਹਰਲੀਆਂ ਸੰਗਤਾਂ ਜਿਹੜੀਆਂ ਹੈਗੀਆਂ ਵਾ, ਵਿਦੇਸ਼ਾਂ ਤੋਂ ਜਿਹੜੇ ਐਨ ਆਰ ਆਈ ਵੀਰ ਆ, ਉਹਨਾਂ ਨੇ ਬਹੁਤ ਜ਼ਿਆਦਾ ਸਹਿਯੋਗ ਦਿੱਤਾ ਔਰ ਉਹਨਾਂ ਦੇ ਹੀ ਸਿਰ ਤੇ ਸਿਹਰਾ ਵੱਜਦਾ ਵਾ। ਬਾਕੀ
ਕੌਂਸਲ ਸਾਹਿਬ ਵੀ ਕੌਂਸਲ ਸਾਹਿਬ ਵੀ ਇੰਨੇ ਸਮੇਂ ਤੋਂ ਮਿਹਨਤ ਕਰ ਰਹੇ ਆ ਮੇਲੇ ਵਾਸਤੇ, ਕਿਉਂਕਿ ਮੇਲੇ ਵਿੱਚ ਮਿਹਨਤ ਬਹੁਤ ਲੱਗਦੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਉਹਨਾਂ ਬਾਰੇ?
ਹਾਂਜੀ, ਮੇਲੇ ਦਾ ਜੇ ਮੇਲੇ ਤਾਂ ਲੱਗਦੇ ਬਹੁਤ ਆ, ਪਰ ਇਸ ਮੇਲੇ ਦੀ ਇੱਕ ਵੱਖਰੀ ਹੀ ਇੱਕ ਵਿਲੱਖਣ ਜੀ ਇੱਕ ਜਿਹੜੀ ਹੈਗੀ ਆ ਦਿੱਖ ਦਿਖ ਰਹੀ ਆਪਾਂ ਨੂੰ। ਉਹ ਬਹੁਤ ਸੋਹਣਾ ਚਾਲ ਮਨ ਨੂੰ ਜਿਹੜਾ ਵਾ ਉਹ ਥੰਮਿਆ ਨਹੀਂ ਜਾ ਰਿਹਾ। ਇਹ ਬਹੁਤ ਸੋਹਣਾ ਮੇਲਾ ਪਾਇਆ ਵਾ।
ਤੁਹਾਨੂੰ ਜੁੜੇ ਹੋਏ ਕਿੰਨੇ ਸਾਲ ਹੋ ਗਏ ਦਰਬਾਰ ਨਾਲ?
ਮੈਂ ਫਸਟ ਟਾਈਮ ਆਇਆ ਵਾਂ ਇੱਥੇ ਔਰ ਮੈਂ ਬੜਾ ਕਿ ਨਾ ਇਸ ਮੇਲੇ ਤੋਂ ਪ੍ਰਭਾਵਿਤ ਹੋਇਆ, ਬੜਾ ਖੁਸ਼ ਵੀ ਆ ਔਰ ਸਾਰੀ ਸੰਗਤ ਨੂੰ, ਪ੍ਰਬੰਧਕਾਂ ਨੂੰ, ਬਾਹਰਲੇ ਐਨ ਆਰ ਵੀਰਾਂ ਨੂੰ ਜਿਨ੍ਹਾਂ ਨੇ ਵੱਧ ਚੜ੍ਹ ਕੇ ਹਿੱਸਾ ਲਿਆ, ਮੈਂ ਉਹਨਾਂ ਨੂੰ ਲੱਖ ਲੱਖ ਵਧਾਈ ਦਿੰਦਾ ਵਾਂ ਮੇਲੇ ਦੇ।
ਬਹੁਤ ਬਹੁਤ ਮਿਹਰਬਾਨੀ।
ਮੇਰਾ ਨਾਮ ਕੁਲਵਿੰਦਰ ਸਿੰਘ ਜੀ। ਆਪਣੇ ਸਭ ਤੋਂ ਪਹਿਲਾਂ ਸਾਰਿਆਂ ਨੂੰ ਪੀਰ ਬਾਬਾ ਧੌਂਸੇ ਸ਼ਾਹ ਜੀ ਦੇ ਮੇਲੇ ਦੀਆਂ ਲੱਖ ਲੱਖ ਮੁਬਾਰਕਾਂ ਆਈ ਹੋਈ ਸੰਗਤ ਨੂੰ ਪ੍ਰਬੰਧਕ ਕਮੇਟੀ ਵੱਲੋਂ ਅਤੇ ਐਨ ਆਰ ਆਈ ਵੀਰਾਂ ਨੂੰ, ਜਿਨ੍ਹਾਂ ਨੇ ਬਹੁਤ ਸਹਿਯੋਗ ਦਿੱਤਾ ਇਸ ਮੇਲੇ ਦੇ ਵਿੱਚ।
ਪੈਸੇ ਨਾਲ ਵੀ ਔਰ ਸੇਵਾ ਦੇ ਨਾਲ ਵੀ ਨਵਾਜਿਆ। ਮਤਲਬ ਇੰਨਾ ਕੁ ਵਧੀਆ ਅੱਜ ਬਾਬਾ ਜੀ ਦਾ ਮੇਲਾ ਹੋਇਆ, ਸੰਗਤ ਇੰਨੀ ਕੁ ਖੁਸ਼ ਆ। ਔਰ ਇਸ ਮੇਲੇ ਦੇ ਉੱਤੇ, ਪੰਦਰਾਂ ਸਾਉਣ ਦੇ ਮੇਲੇ ਦੇ ਉੱਤੇ, ਜੋ ਕਿ ਆ ਹਰ ਸਾਲ ਚਾਹੇ ਥੋੜਾ ਮੀਂਹ ਪਵੇ ਚਾਹੇ ਜ਼ਿਆਦਾ ਪਵੇ, ਸ਼ਗਨ ਜ਼ਰੂਰ ਹੁੰਦਾ ਵਾ। ਇਹ ਬਾਬਾ ਜੀ ਦੇ ਟਾਈਮ ਤੋਂ ਹੀ ਚੱਲਦਾ ਆ ਰਿਹਾ ਵਾ। ਮੈਂ ਸਾਰੀ ਸੰਗਤ ਨੂੰ ਕਹੂੰਗਾ ਅਤੇ ਇੱਥੋਂ ਦੇ ਇਲਾਕਾ ਨਿਵਾਸੀਆਂ ਨੂੰ ਕਹੂੰਗਾ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਦਿਨ ਰਾਤ ਮਿਹਨਤ ਕਰਕੇ ਜਿਹੜਾ ਬਾਬਾ ਜੀ ਦਾ ਮੇਲਾ ਮਨਾਇਆ। ਸਾਰੀ ਸੰਗਤ ਨੂੰ ਜੀ ਆਇਆਂ ਜੀ। ਪੀਰ ਬਾਬਾ ਧੌਂਚੇ ਸ਼ਾਹ ਜੀ ਆ ਜੈਕਾਰਾ, ਬੋਲ ਸਾਚੇ ਦਰਬਾਰ ਕੀ ਜੈ।
ਬਹੁਤ ਬਹੁਤ ਮਿਹਰਬਾਨੀ।